ਜਲੰਧਰ ਜਿਮਨੀ ਚੋਣ ਦੇ ਵਿੱਚ ਕਿਸ ਦੀ ਕਿਸਮਤ ਖੁੱਲਦੀ ਹੈ, ਕਿਉਂਕਿ ਲਗਾਤਾਰ ਹਰੇਕ ਪਾਰਟੀ ਆਪਣਾ ਪੂਰਨ ਤੌਰ ਦੇ ਉੱਪਰ ਜ਼ੋਰ ਲਗਾ ਰਹੀ ਹੈ। ਦੂਜੇ ਪਾਸੇ ਕਹਿ ਲਈਏ ਵੀ ਸਿਆਸੀ ਦਬਾਅ ਵੀ ਇਸੇ ਤਰੀਕੇ ਨਾਲ ਚੱਲ ਰਿਹਾ ਹੈ, ਕਿਉਂਕਿ BJP ਦੇ ਵਿੱਚ ਚਰਚਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਲਗਾਤਾਰ ਉਹਨਾਂ ਦੇ ਸਮਰਥਕਾਂ ਨੂੰ ਨੋਟਿਸ ਭੇਜੇ ਜਾ ਰਹੇ ਨੇ ਔਰ FIR ਕਰਾਉਣ ਤੱਕ ਦੀ ਧਮਕੀ ਦਿੱਤੀ ਜਾ ਰਹੀ ਹੈ। ਸਾਡੇ ਨਾਲ BJP ਦੇ ਸੀਨੀਅਰ ਆਗੂ Jagmohan Singh Raju ਔਰ ਸਾਬਕਾ IAS ਨੇ, ਉਹ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਜਗਮੋਹਨ ਜੀ, ਤੁਸੀਂ ਕਿਵੇਂ ਦੇਖਦੇ ਹੋ ਪੂਰੀ ਪ੍ਰਤੀਕਿਰਿਆ? ਇੱਕ ਪਾਸੇ ਤੁਸੀਂ ਵੀ DGP ਨੂੰ ਸ਼ਿਕਾਇਤ ਦਿੱਤੀ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਚਿੱਠੀ ਵੀ ਲਿਖੀ ਹੈ, ਕੀ ਸੀਗਾ ਉਹਦੇ ਵਿੱਚ ਖਾਸ?
ਸਭ ਤੋਂ ਪਹਿਲਾਂ ਤਾਂ ਸਾਰੇ ਤੁਹਾਡੇ ਵਿਊਅਰਸ ਨੂੰ ਸਤਿ ਸ੍ਰੀ ਅਕਾਲ। ਔਰ ਤੁਸੀਂ ਕਿਹਾ ਕਿ ਦੇਖਦੇ ਹਾਂ ਕਿ ਇਹਦੀ ਕਿਸਮਤ ਖੁੱਲਦੀ ਹੈ, ਕਿਸ ਪਾਰਟੀ ਦੇ ਨੁਮਾਇੰਦੇ ਦੀ ਕਿਸਮਤ ਖੁੱਲਦੀ ਹੈ। ਮੇਰਾ ਆਪਣਾ ਨਿੱਜੀ ਵਿਚਾਰ ਇਹ ਹੈ ਕਿ ਇੱਥੇ ਪਾਰਟੀ ਦੀ ਇਹ ਗੱਲ ਨਹੀਂ ਹੈ, ਸਾਨੂੰ ਇਹ ਦੇਖਣਾ ਚਾਹੀਦਾ ਹੈ ਕਿ ਸਾਡੇ ਜਿਹੜੇ ਪੰਜਾਬੀ ਨੇ, ਸਾਡੇ ਜਿਹੜੇ ਜਲੰਧਰ ਦੇ ਵਾਸੀ ਨੇ, ਸਾਡੇ ਜਿਹੜੇ ਜਲੰਧਰ ਵੈਸਟ ਦੇ ਲੋਕ ਵੋਟਰ ਨੇ, ਉਹਨਾਂ ਦੀ ਕਿਸਮਤ ਕਦੋਂ ਖੁੱਲੇਗੀ? ਇਹ ਬਹੁਤ ਵੱਡਾ ਸਵਾਲ ਹੈ, ਕਿਉਂਕਿ ਜੇ ਤੁਸੀਂ ਦੇਖੋ ਹੁਣ ਆਪ ਨੂੰ 2.5 ਸਾਲ ਹੋ ਗਏ ਨੇ, ਆਪਣੀ ਪੂਰੀ 92 MLAਆਂ ਦੀ ਸਰਕਾਰ, ਜਿਹਦਾ ਮਤਲਬ ਕੋਈ ਪੂਰੀ ਸੱਤਾ, ਕੋਈ ਵਿਘਨ ਨਹੀਂ, ਕੋਈ ਬਹਾਨਾ ਨਹੀਂ, ਕੋਈ ਕੁਛ ਨਹੀਂ। ਪਰ ਤੁਸੀਂ ਜਲੰਧਰ ਐਜ਼ ਅ ਹੋਲ ਦੇਖ ਲਓ ਔਰ ਜੇ ਤੁਸੀਂ ਜਲੰਧਰ ਵੈਸਟ ਦੇਖ ਲਓ ਤਾਂ ਇੱਕ ਇਹ ਗੈਂਬਲਿੰਗ ਦੀ ਡੈਨ, ਡਰੱਗਸ ਦਾ ਅੱਡਾ ਔਰ ਬਿਲਕੁਲ ਗੰਦਗੀ ਜਗ੍ਹਾ ਜਗ੍ਹਾ ਪਈ ਹੈ, ਕੋਈ ਸੈਨੀਟੇਸ਼ਨ ਨਹੀਂ, ਕੋਈ ਕੁਛ ਨਹੀਂ। ਜਿੰਨੇ ਨੌਜਵਾਨ ਨੇ ਉਹਨਾਂ ਨੂੰ ਨੌਕਰੀਆਂ ਨਹੀਂ, ਕੋਈ ਬਿਜ਼ਨਸ ਇੱਥੇ ਨਹੀਂ, ਕਿਸੇ ਤਰੀਕੇ ਦੀ ਕੋਈ ਸੜਕ ਚੱਜ ਦੀ ਨਹੀਂ। ਤੇ ਮੈਂ ਭਗਵੰਤ ਮਾਨ ਜੀ ਨੂੰ ਇਹ ਪੁੱਛਣਾ ਚਾਹਾਂਗਾ ਕਿ ਤੁਸੀਂ 2.5 ਸਾਲ ਤੱਕ ਇੱਥੇ ਕੀਤਾ ਕੀ ਹੈ? ਬਸ ਕੀ ਇੱਕ ਇੱਥੇ ਆਪਣਾ ਘਰ ਲੈ ਕੇ ਕਿਰਾਏ ਦਾ, ਬਸ ਕਿਸੇ ਡੇਰੇ ਤੇ ਆਪਣਾ ਮੱਥਾ ਟੇਕ ਕੇ ਤੁਸੀਂ ਸੋਚਦੇ ਹੋ ਕਿ ਲੋਕਾਂ ਨੂੰ ਹੁਡਵਿੰਕ ਕਰ ਸਕਦੇ ਹੋ, ਤੁਸੀਂ ਲੋਕਾਂ ਨੂੰ ਬੁੱਧੂ ਬਣਾ ਸਕਦੇ ਹੋ, ਫਿਰ ਵੋਟਾਂ ਲੈ ਸਕਦੇ ਹੋ। ਔਰ ਜੇ ਇਹ ਗੱਲ ਹੈ ਤੇ ਅਸੀਂ ਵੀ 5-6 ਘਰ ਹੋਰ ਕਿਰਾਏ ਤੇ ਇੱਥੇ ਲੈ ਲੈਂਦੇ ਹਾਂ ਜੀ। ਪਰ ਸਾਨੂੰ ਇਹ ਡਰਾਮੇਬਾਜ਼ੀ ਬੰਦ ਕਰਨੀ ਚਾਹੀਦੀ ਹੈ। ਔਰ ਭਗਵੰਤ ਮਾਨ ਜੀ ਨੂੰ ਮੇਰੀ ਬੇਨਤੀ ਹੈ ਕਿ ਤੁਸੀਂ ਇੱਕ ਬਹੁਤ ਅੱਛੇ ਕਲਾਕਾਰ ਹੋ, ਤੁਹਾਡੇ ਕਲਾਕਾਰੀ ਦਾ ਕੋਈ ਮੁਕਾਬਲਾ ਨਹੀਂ ਹੈ, ਪਰ ਗਵਰਨੈਂਸ ਇੱਕ ਸੀਰੀਅਸ ਮੁੱਦਾ ਹੁੰਦਾ ਹੈ, ਇਹਨੂੰ ਤੁਸੀਂ ਸੀਰੀਅਸਨੈਸ ਨਾਲ ਲਵੋ ਔਰ ਇਹ ਜਿਹੀ ਡਰਾਮੇਬਾਜ਼ੀਆਂ ਬੰਦ ਕਰਨੀਆਂ ਚਾਹੀਦੀਆਂ ਨੇ। ਬਾਕੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਤੁਸੀਂ ਚਿੱਠੀ ਕੀ ਲਿਖੀ ਹੈ, ਚਿੱਠੀ ਇਹ ਲਿਖੀ ਹੈ ਕਿ ਤੁਹਾਨੂੰ ਆਪ ਜੀ ਨੂੰ ਜਾਣਦੇ ਹੋ ਕਿ ਪੰਜਾਬ ਦੇ ਵਿੱਚ ਜਿਹੜੇ 1/3 35% ਜਿਹੜੀ ਆਪਣੀ ਜਨਸੰਖਿਆ ਹੈ ਉਹ ਦਲਿਤਾਂ ਦੀ ਜਨਸੰਖਿਆ ਹੈ।
ਪਰ ਜੇ ਤੁਸੀਂ ਦੇਖੋ ਕਿ ਬਾਕੀ ਉਹਨਾਂ ਦੀ ਨੌਕਰੀਆਂ, ਉਹਨਾਂ ਦੀ ਇਕਨੋਮਿਕ ਜਿਹੜੀ ਡਿਵੈਲਪਮੈਂਟ ਹੈ, ਉਹਨਾਂ ਦੀ ਬਾਕੀ ਚੀਜ਼ਾਂ, ਉਹ ਤਾਂ ਛੱਡੋ, ਉਹਨਾਂ ਤੇ ਜਿਹੜਾ ਡਿਗਨਿਟੀ ਤੇ ਜਿਹੜਾ ਇੱਕ ਹਮਲਾ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਬੇਇੱਜ਼ਤ ਕੀਤਾ ਜਾ ਰਿਹਾ ਹੈ, ਜਗ੍ਹਾ ਜਗ੍ਹਾ ਤੇ ਵੀਡੀਓ ਔਰ ਬਾਕੀ ਚੀਜ਼ਾਂ ਸਰਕੂਲੇਸ਼ਨ 'ਚ ਨੇ, ਉਹ ਮੈਂ ਸਾਰੀਆਂ ਲੈ ਕੇ DGP punjab ਨੂੰ ਭੇਜੀਆਂ ਕਿ ਦੇਖੋ ਜੀ, ਇਸ ਤਰੀਕੇ ਦੇ ਨਾਲ ਲੋਕੀ ਕਹਿ ਰਹੇ ਨੇ ਕਿ ਮੈਂ ਉਹਦੇ ਲਿੰਕ ਭੇਜੇ ਨੇ ਕਿ ਵੀ ਇਹਨਾਂ ਨੂੰ ਤਾਂ 5 ਰੁਪਏ 'ਚ ਖਰੀਦਿਆ ਜਾ ਸਕਦਾ ਹੈ, ਇਹਨਾਂ ਤੋਂ ਤਾਂ ਸ਼ਰਾਬ ਦੀ ਇੱਕ ਬੋਤਲ ਦੇ ਕੇ ਵੋਟ ਲਿੱਤੀ ਜਾ ਸਕਦੀ ਹੈ। ਔਰ ਕਹਿ ਰਹੇ ਨੇ ਨਾਲ ਕਿ ਚਮਾਰੜੀਆਂ ਦੇ ਵਿੱਚ ਜਿਹੜੇ ਰਹਿੰਦੇ ਨੇ, ਜਿਹੜੇ ਮਜ਼੍ਹਬੀ ਨੇ, ਇਸ ਤਰ੍ਹਾਂ ਦੀਆਂ ਜਦੋਂ ਗੱਲਾਂ ਹੋ ਰਹੀਆਂ ਨੇ ਔਰ ਜਿਸ ਤਰੀਕੇ ਦਾ ਇਹ ਮਾਹੌਲ ਬਣ ਰਿਹਾ, ਤੇ ਕੀ punjab ਪੁਲਿਸ ਨੂੰ ਚਾਹੀਦਾ ਨਹੀਂ ਹੈ ਕਿ ਪੂਰੀ ਸਖਤੀ ਦੇ ਨਾਲ ਇਹਨਾਂ ਦੋਸ਼ੀਆਂ ਦੇ ਖਿਲਾਫ ਆਪਣਾ ਕੋਈ ਐਕਸ਼ਨ ਲੈਣ? ਔਰ 15 ਦਿਨ ਹੋ ਗਈ ਹੈ ਔਰ ਇਹ ਵੀ ਨਹੀਂ ਕਿ ਕਿਸੇ ਛੋਟੇ ਕਿਸੇ ਮੁਲਾਜ਼ਮ ਨੂੰ ਮੈਂ ਚਿੱਠੀ ਲਿਖੀ ਹੈ, ਇੱਕ ਜਨਰਲ ਸੈਕਟਰੀ ਭਾਰਤੀ ਜਨਤਾ ਪਾਰਟੀ punjab ਦਾ DGP punjab ਨੂੰ ਚਿੱਠੀ ਲਿਖਦਾ ਹੈ, 15 ਦਿਨ ਕੋਈ ਐਕਸ਼ਨ ਨਹੀਂ ਹੁੰਦਾ। ਉਸ ਤੋਂ ਬਾਅਦ ਮੁੱਖ ਮੰਤਰੀ ਆਉਂਦੇ ਨੇ, ਉਹ ਦਲਿਤਾਂ ਦੇ ਇੱਕ ਬਹੁਤ ਹੀ ਰੈਵਰਡ, ਬਹੁਤ ਹੀ ਰਿਸਪੈਕਟਡ, ਬਹੁਤ ਹੀ ਪੂਜਨੀਕ ਡੇਰੇ ਤੇ ਜਾਂਦੇ ਨੇ, ਆਪਣੇ ਆਪ ਨੂੰ ਦਿਖਾਉਂਦੇ ਨੇ ਕਿ ਜੀ ਅਸੀਂ ਤਾਂ ਬੜੇ ਇਹਨਾਂ ਦੇ ਹਮਦਰਦ ਹਾਂ। ਉਹ ਕਿਉਂ? ਕਿਉਂਕਿ ਤੁਸੀਂ ਵੋਟਾਂ ਲੈਣੀ ਹੈ ਇੱਕ ਰਿਜ਼ਰਵਡ ਕਨਸਟੀਚੁਐਂਸੀ ਅੰਮ੍ਰਿਤਸਰ ਵੈਸਟ ਤੋਂ, ਕਿ ਜੇ ਤੁਹਾਨੂੰ ਅਸਲੀ ਹਮਦਰਦੀ ਹੈ, ਜੇ ਤੁਹਾਨੂੰ ਅਸਲੀ ਪਿਆਰ ਹੈ, ਸ਼ਰਧਾ ਹੈ, ਤਾਂ ਤੁਸੀਂ ਆਪਣੇ ਪੁਲਿਸ ਨੂੰ ਕਹੋ ਨਾ ਕਿ ਐਕਸ਼ਨ ਕਰਨ। ਪਰ ਐਕਸ਼ਨ ਨਹੀਂ ਕਰਨਾ, ਡਰਾਮੇਬਾਜ਼ੀ ਕਰਨਾ, ਇਹਦੇ ਤੋਂ ਮੇਰਾ ਮਨ ਖਰਾਬ ਰਹਿੰਦਾ ਹੈ।
ਜਗਮੋਹਨ ਜੀ, ਜਲੰਧਰ ਵੈਸਟ ਦੀ ਜੇ ਕੋਈ ਗੱਲ ਕਰੀਏ ਤਾਂ ਅੱਜ ਜਿਹੜੇ ਕੈਪਟਨ ਅਮਰਿੰਦਰ ਸਿੰਘ ਦੀ ਧੀ ਵੀ ਨੇ, ਦੂਸਰੇ ਪਾਸੇ BJP ਦੇ ਮਹਿਲਾ ਮੋਰਚਾ ਦੇ ਪ੍ਰਧਾਨ ਵੀ ਨੇ, ਉਹ ਵੀ ਅੱਜ DSP ਨੂੰ ਚਿੱਠੀ ਦੇ ਕੇ ਆਏ ਆ। ਵੈਸਟ ਦੇ ਇੱਕ ਪਾਰਕ ਦੇ ਵਿੱਚ ਹੀ ਕਹਿੰਦੇ ਬਹੁਤ ਵੱਡੇ ਪੱਧਰ ਤੇ ਨਸ਼ਾ ਕੀਤਾ ਜਾ ਰਿਹਾ, ਉੱਥੇ ਹੀ ਬੱਚੇ ਖੇਡਦੇ ਆ, ਉੱਥੇ ਹੀ ਵੱਡੀ ਗਿਣਤੀ 'ਚ ਸਰਿੰਜਾਂ ਨੇ, ਉੱਥੇ ਇੰਜੈਕਸ਼ਨ ਪਏ ਹੁੰਦੇ ਨੇ, ਡਰੱਗਸ ਜਿਹੜੀ ਅਜੇ ਕੰਜ਼ਿਊਮ ਵੀ ਨਹੀਂ ਕੀਤੀ ਹੁੰਦੀ, ਉਹ ਵੀ ਉੱਥੇ ਪਈ ਹੁੰਦੀ ਹੈ।
ਤੁਸੀਂ ਬਹੁਤ ਇੱਕ ਸਵਾਲ ਚੱਕਿਆ ਹੈ ਕਿ ਸਾਡੀ ਜਿਹੜੀ ਨਸਲ ਹੈ, ਸਾਡੀ ਜਿਹੜੀ ਅੱਗੇ ਦੀ ਪ੍ਰੋਡਿਜੀ ਹੈ, ਜਿਹੜੀ ਸਾਡੇ ਅੱਗੇ ਦੀ ਯੂਥ ਔਰ ਜਨਰੇਸ਼ਨ ਹੈ, ਉਹ ਪੂਰੀ ਤਬਾਹ ਹੋ ਰਹੀ ਹੈ ਨਸ਼ਿਆਂ ਕਰਕੇ। ਔਰ ਨਸ਼ੇ ਕਰਵਾ ਕੌਣ ਰਿਹਾ ਹੈ? ਨਸ਼ੇ ਆਪ ਦੇ ਲੀਡਰ ਖੁਦ ਕਰਵਾ ਰਹੇ ਨੇ। ਇਹ ਮੈਂ ਨਹੀਂ ਕਹਿ ਰਿਹਾ, ਇੱਕ ਆਪ ਦਾ MLA, ਬੜੇ ਅੱਛੇ IPS ਪਹਿਲਾਂ ਅਫਸਰ ਰਹੇ ਨੇ ਔਰ ਅੱਛੇ ਇਮਾਨਦਾਰ ਉਹ MLA ਨੇ, ਉਹ ਅੰਮ੍ਰਿਤਸਰ ਦੇ ਵਿੱਚ ਉਹਨਾਂ ਨੇ ਇਹ ਬਿਆਨ ਦਿੱਤਾ ਕਿ ਰਾਘਵ ਚੱਢਾ, ਜੋ ਕਿ punjab ਦੇ ਰਾਜ ਸਭਾ ਤੋਂ ਚੁਣੇ ਗਏ ਮੈਂਬਰ ਨੇ ਔਰ punjab ਦੇ ਪ੍ਰਭਾਰੀ ਨੇ, ਉਹ ਆਪਣੀ ਸ਼ਹਿ ਤੇ ਪੁਲਿਸ ਕਰਮਚਾਰੀਆਂ ਤੋਂ ਇੱਥੇ ਡਰੱਗਸ ਦਾ ਵਪਾਰ ਕਰਵਾਉਂਦੇ ਨੇ। ਇਹ ਉਹਨਾਂ ਦਾ ਬਿਆਨ ਹੈ, ਮੇਰਾ ਬਿਆਨ ਨਹੀਂ ਹੈ। ਤੇ ਜਦੋਂ ਵੱਡੇ ਲੀਡਰਾਂ ਦੀ ਆਪ ਦੀ ਸ਼ਹਿ ਹੋਏਗੀ ਤਾਂ ਜਿਹੜਾ ਨਸ਼ਾ ਉਹ ਤਾਂ ਵਿਕਣਾ ਹੀ ਵਿਕਣਾ ਹੈ, ਕਿਉਂਕਿ ਭਾਵੇਂ ਸ਼ਰਾਬ ਹੋਏ, ਇਹਨਾਂ ਦੇ ਜਿਹੜੇ ਕੇਜਰੀਵਾਲ ਜੀ ਦੇ ਗੁਰੂ ਨੇ, ਜਿਹੜੇ ਇਹਨਾਂ ਦੇ ਮਾਈ ਬਾਪ ਨੇ, ਜਿਨ੍ਹਾਂ ਨੂੰ ਜਾ ਕੇ ਪੈਰੀਂ ਹੱਥ ਲਾਉਂਦੇ ਨੇ, ਉਹ ਲਿਕਰ ਜਿਹਨੂੰ ਸ਼ਰਾਬ ਆਪਾਂ ਕਹਿੰਦੇ, ਉਹ ਸ਼ਰਾਬ ਤੋਂ ਪੈਸਾ ਕਮਾਉਂਦੇ ਸੀ ਇਲੈਕਸ਼ਨ ਲੜਾਉਣ ਲਈ। ਪੰਜਾਬ ਦੇ ਵਿੱਚ ਨਸ਼ਿਆਂ ਤੋਂ ਪੈਸਾ, ਚਿੱਟੇ ਤੋਂ ਪੈਸਾ ਕਮਾਇਆ ਜਾ ਰਿਹਾ ਔਰ ਇਲੈਕਸ਼ਨ ਲੜਦੇ ਨੇ। ਇਸ ਲਈ ਇਸ ਐਸੀ ਸਰਕਾਰ ਨੂੰ ਔਰ ਐਸੀ ਪਾਰਟੀ ਨੂੰ ਕਦੇ ਵੀ ਪੰਜਾਬ ਮਾਫ ਨਹੀਂ ਕਰੇਗਾ ਔਰ ਜਲੰਧਰ ਵੈਸਟ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਸਜ਼ਾ ਮਿਲਣ ਵਾਲੀ ਹੈ। ਔਰ ਤੁਸੀਂ ਦੇਖ ਵੀ ਲਿਆ ਹੋਵੇਗਾ ਕਿ ਦੇਖੋ 13 ਲੋਕ ਸਭਾ 'ਚ ਇਹਨਾਂ ਨੇ ਐਦਾਂ ਕਰਕੇ ਛਾਤੀ ਕਰਕੇ ਮਾਨ ਸਾਹਿਬ ਨੇ ਕਿਹਾ ਦੇਖ ਲੈਣਾ 13 ਇੱਥੋਂ, 7 ਦਿੱਲੀਓਂ, 2 ਗੁਜਰਾਤ ਤੋਂ, ਐਦਾਂ ਬੋਲਦੇ ਨਾ ਉਹ ਬੜੇ ਆਰਾਮ ਨਾਲ। ਤੇ ਅਸੀਂ ਤਾਂ 40 ਐਮਪੀਆਂ ਵਾਲੀ ਪਾਰਟੀ ਹੋ ਜਾਣੀ ਹੈ। ਕਿੰਨੇ ਨਿਕਲੇ ਜੀ? ਸੋ ਇਸ ਲਈ ਵਾਰੀ-ਵਾਰੀ ਪੰਜਾਬ ਵਾਲੇ ਇਹਨਾਂ ਨੂੰ ਸਜ਼ਾ ਦੇ ਰਹੇ ਨੇ ਔਰ ਜਿਹੜੀ ਕਰਾਰੀ ਇਹਨਾਂ ਤੇ ਸੱਟ ਮਾਰਦੇ ਨੇ ਉਹਦਾ ਇਹਨਾਂ ਨੂੰ ਅਹਿਸਾਸ ਹੋ ਰਿਹਾ ਔਰ ਉਸ ਅਹਿਸਾਸ ਕਰਕੇ ਆਪਣੇ ਬੱਚਾ, ਹਾਲੇ ਕਿ ਦੁੱਧ ਚੁੰਘਦਾ ਬੱਚਾ ਛੋਟਾ, ਉਹਨੂੰ ਵੀ ਆਪਣੇ ਚੰਡੀਗੜ੍ਹੋਂ ਘਰੋਂ ਲੈ ਕੇ ਤੇ ਜਲੰਧਰ ਪਹੁੰਚ ਗਏ ਨੇ। ਔਰ ਐਸਾ ਜਦੋਂ ਜਲੰਧਰ ਹਾਰਨਗੇ, ਮੈਨੂੰ ਲੱਗਦਾ ਫਿਰ ਹਾਲੇ ਕਿ 12 ਮਹੀਨੇ ਹੀ ਹੁੰਦੇ ਆ ਔਰ 13 ਲੋਕ ਸਭਾ ਹੈ, ਮੈਨੂੰ ਤਾਂ ਵੀ ਲੱਗਦਾ ਇਹਨਾਂ ਨੇ ਇੱਕ ਇੱਕ ਮਹੀਨੇ 'ਚ ਇੱਕ ਇੱਕ ਜਾ ਕੇ ਘਰਾਂ 'ਚ ਰਹਿਣਾ ਕਿ ਜੀ ਸਾਨੂੰ ਮਾਫ ਕਰ ਦਿਓ, ਪਰ ਲੋਕਾਂ ਨੇ ਇਸ ਵਾਰੀ ਮਾਫ ਕਰਨਾ ਨਹੀਂ ਹੈ ਕਿਉਂਕਿ ਘਰ ਲੈਣ ਦੇ ਨਾਲ ਮਾਫੀ ਨਹੀਂ ਮਿਲਦੀ ਜੀ।
ਸੋ ਦੂਸਰੇ ਪਾਸੇ ਗੱਲ ਕਰੀਏ, ਤੁਸੀਂ ਬੜੇ ਅਰਸੇ ਤੋਂ ਤਜਰਬੇਕਾਰ ਵੀ ਹੋ, ਆਈਏਐਸ ਹੋ। ਇੱਕ ਇਹ ਵੀ ਚਰਚਾ ਜਲੰਧਰ ਵੈਸਟ ਵਿੱਚ ਛਿੜੀ ਹੋਈ ਆ ਵੀ ਕਹਿੰਦੇ ਜਿਹੜਾ BJP ਦਾ ਪ੍ਰਚਾਰ ਕਰਦੇ ਆ, ਫਲੈਕਸ ਲਾਉਂਦੇ ਨੇ, ਉਹਨਾਂ ਨੂੰ ਨੋਟਿਸ ਭੇਜ ਦਿੱਤਾ ਜਾਂਦਾ ਵੀ ਤੁਹਾਡੀ ਪ੍ਰਾਪਰਟੀ ਇਲੀਗਲ ਹੈ ਜਾਂ ਇਸ ਤਰੀਕੇ ਦਾ। ਦੂਸਰੇ ਪਾਸੇ ਕਈ ਅਜਿਹੇ ਸਮਰਥਕ ਨੇ BJP ਦੇ ਜਿਨ੍ਹਾਂ ਨੂੰ ਇਹ ਧਮਕੀ ਦਿੱਤੀ ਜਾਂਦੀ ਵੀ ਤੁਹਾਡਾ ਪੁੱਤ ਸਰਕਾਰੀ ਨੌਕਰੀ ਕਰਦਾ, ਉਹਨੂੰ ਅਸੀਂ ਬਾਰਡਰਾਂ ਤੇ ਜਿਹੜੀ ਟਰਾਂਸਫਰ ਕਰ ਦਾਂਗੇ, ਹੈਂਡੀਕੈਪ ਹੈ, ਉੱਥੋਂ ਆ ਨਹੀਂ ਸਕੇਗਾ। ਇਸ ਤਰੀਕੇ ਦੇ ਚਰਚਾ ਜਿਹੜੀਆਂ ਛਿੜੀਆਂ ਨੇ। ਸੋ ਇਹ ਡੈਮੋਕ੍ਰੇਸੀ ਦੇ ਵਿੱਚ ਕਿੱਥੇ ਇੱਕ ਜਿਹੜਾ ਸਟੈਂਡ ਕਰਦਾ ਔਰ ਇਹ ਹੋਣੀਆਂ ਚਾਹੀਦੀਆਂ ਔਰ ਇਹਦੇ ਪਿੱਛੇ ਕਿੰਨੀ ਕੁ ਸੱਚਾਈ ਹੈ?
ਦੇਖੋ, ਮੈਂ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ 37 ਸਾਲ ਸਰਕਾਰ 'ਚ ਰਿਹਾ ਔਰ 1.5 ਸਾਲ ਦੀ ਨੌਕਰੀ ਦੇ ਆਪਣਾ ਖੁਦ ਹੀ ਵਲੰਟਰੀ ਰਿਟਾਇਰਮੈਂਟ ਲੈ ਕੇ ਪੰਜਾਬ ਦੀ ਸੇਵਾ 'ਚ ਆਇਆ। ਮੈਂ ਪੂਰੇ ਦੇਸ਼ ਦੇ ਵਿੱਚ ਆਪਣੀ ਸੇਵਾ ਨਿਭਾਈ ਹੈ ਔਰ 7 ਇਲੈਕਸ਼ਨਾਂ ਦੇ ਵਿੱਚ ਮੈਂ ਆਬਜ਼ਰਵਰ ਰਿਹਾ ਔਰ ਉਸ ਤੋਂ ਪਹਿਲਾਂ ਰਿਟਰਨਿੰਗ ਆਫੀਸਰ ਰਿਹਾ।
ਜੀ
ਇਹੋ ਜਿਹੀਆਂ ਸ਼ਿਕਾਇਤਾਂ ਮੈਂ ਕਿਤੇ ਪੂਰੇ ਹਿੰਦੁਸਤਾਨ 'ਚ ਨਹੀਂ ਸੁਣੀਆਂ, ਜਿਹੋ ਜਿਹਾ ਅੱਤਿਆਚਾਰ, ਜਿਹੋ ਜਿਹਾ ਜ਼ੁਲਮ, ਜਿਹੋ ਜਿਹੀ ਜ਼ਬਰਦਸਤੀ ਔਰ ਜਿਹੋ ਜਿਹੀ ਮਿਸਯੂਜ਼ ਆਫ ਪਾਵਰ ਅੱਜ ਆਪ ਇੱਥੇ ਕਰ ਰਹੀ ਹੈ, ਇਹ ਮੈਂ ਕਦੇ ਸੁਣੀ ਨਹੀਂ ਹੈ। ਔਰ ਘਟੀਆ ਤੋਂ ਘਟੀਆ ਚੀਜ਼ਾਂ ਤੋਂ ਲੈ ਕੇ ਕਿ ਜਿੱਦਾਂ ਸਾਡੇ ਆਫਿਸ 'ਚ ਬੱਤੀਆਂ ਬੰਦ ਕਰਨੀਆਂ, ਸਾਡੇ ਇਲੈਕਟ੍ਰਿਸਿਟੀ ਸਪਲਾਈ ਕਟਵਾਉਣੀ, ਸਾਡੇ ਕਾਰਜਕਰਤਾ ਨੂੰ ਧਮਕਾਉਣਾ, ਉਹਨਾਂ ਦੇ ਰਿਸ਼ਤੇਦਾਰ ਨੂੰ ਧਮਕਾਉਣਾ, ਜਿਸ ਤਰ੍ਹਾਂ ਤੁਸੀਂ ਖੁਦ ਦੱਸ ਰਹੇ ਹੋ, ਜਿਹੜੇ ਆਪਣੇ ਭਾਵੇਂ ਕਿ ਸਾਰਾ ਪੈਸਾ ਸਕੀਮਾਂ ਦਾ ਲਾਭਪਾਤਰੀਆਂ ਨੂੰ ਭਾਰਤ ਸਰਕਾਰ ਦਿੰਦੀ ਆ, ਪਰ ਉਹਨਾਂ ਨੂੰ ਡਰਵਾਉਣਾ ਕਿ ਤੁਹਾਡੇ ਸਾਰੇ ਦੇ ਸਾਰੀਆਂ ਸਕੀਮਾਂ ਅਸੀਂ ਕੱਟ ਕਰ ਦਾਂਗੇ, ਬੰਦ ਕਰ ਦਾਂਗੇ, ਇਹ ਸਾਰੀਆਂ ਕੋਸ਼ਿਸ਼ਾਂ ਭਗਵੰਤ ਮਾਨ ਜੀ ਕਰ ਰਹੇ ਨੇ, ਪਰ ਸਿੱਟਾ ਨਿਕਲਣਾ ਨਹੀਂ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਹੋਣੀਆਂ ਲੋਕ ਸਭਾ ਦੀਆਂ ਚੋਣਾਂ ਹੋਈਆਂ, ਉਹਦੇ 'ਚ ਵੀ ਇਹਨਾਂ ਨੇ ਟਰਾਈ ਤਾਂ ਕੀਤਾ ਸੀ, ਉਹਦੇ 'ਚ ਬੜੀ ਕਰਾਰੀ ਇਹਨਾਂ ਨੂੰ ਚਪੇੜ ਪਈ ਹੈ ਆਪਣੀ ਲੋਕਾਂ ਤੋਂ, ਔਰ ਇਸ ਵਾਰੀ ਮੈਨੂੰ ਲੱਗਦਾ ਹੈ ਵੈਸਟ ਵਿੱਚ ਇਹਨਾਂ ਨੂੰ ਦੋਹਰੀ ਚਪੇੜ ਪੈਣੀ ਹੈ। ਔਰ ਸਾਡਾ ਜਿਹੜਾ ਐਮਐਲਏ ਕੈਂਡੀਡੇਟ ਹੈ, ਉਹ ਇਹਨਾਂ ਗੱਲਾਂ ਤੋਂ ਹੀ ਦੁਖੀ ਹੋ ਕੇ, ਉਹ ਤਾਂ ਇੱਕ ਵਿਭੀਸ਼ਣ ਹੈ ਜਿਹੜਾ ਇਹਨਾਂ ਦੀ ਸ੍ਰੀਲੰਕਾ ਛੱਡ ਕੇ ਰਾਮ ਦੀ ਸ਼ਰਨ ਚ ਆਇਆ, ਔਰ ਉਹ ਜਿਹੀ ਜਿਹੀਆਂ ਕਹਾਣੀਆਂ ਸਾਨੂੰ ਦੱਸਦੇ ਨੇ ਕਿ ਕਿਸ ਤਰੀਕੇ ਦੀ ਬਦਮਾਸ਼ੀ, ਕਿਸ ਤਰੀਕੇ ਦੀ ਬਾਹੁਬਲੀ ਟੈਕਨੀਕਸ ਔਰ ਕਿਸ ਤਰੀਕੇ ਦੀ ਕਰਪਸ਼ਨ ਇਹ ਕਰਦੇ ਨੇ। ਉਹ ਤੋਂ ਤੰਗ ਹੋ ਕੇ ਉਹ ਸਾਡੀ ਪਾਰਟੀ 'ਚ ਆਇਆ ਹੈ ਔਰ ਅੱਜ ਇੱਥੇ ਉਹ ਐਮਐਲਏ ਦੀ ਇਲੈਕਸ਼ਨ ਲੜ ਰਹੇ ਨੇ, ਔਰ ਸਾਨੂੰ ਯਕੀਨ ਹੈ ਕਿ ਜਲੰਧਰ ਵੈਸਟ ਵਾਲੇ ਸਾਰੇ ਵੋਟਰ ਉਹਨਾਂ ਨੂੰ ਵੋਟ ਪਾ ਕੇ ਐਮਐਲਏ ਇਲੈਕਟ ਕਰਨਗੇ।
ਮੰਤਰੀ ਅਕਸਰ ਇਹ ਵੀ ਕਹਿੰਦੇ ਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਇਮਾਨਦਾਰਾਂ ਦੀ ਸਰਕਾਰ ਹੈ, ਸਿਹਤ ਸਿੱਖਿਆ ਸਾਡਾ ਮੁੱਖ ਢਾਂਚਾ ਹੈ, ਉਹਨੂੰ ਮਜ਼ਬੂਤ ਕਰਾਂਗੇ। ਸੋ ਪੰਜਾਬ 'ਚ ਕਿੰਨੇ ਕੁ ਅਜਿਹੇ ਸਿਹਤ ਅਤੇ ਸਿੱਖਿਆ ਨਾਲ ਸੰਬੰਧਿਤ ਢਾਂਚੇ ਮਜ਼ਬੂਤ ਹੋਏ ਹੈ, ਬੇਰੁਜ਼ਗਾਰੀ ਖਤਮ ਹੋਈ ਹੈ, ਨਸ਼ਾ ਖਤਮ ਹੋਇਆ? ਔਰ ਦੂਸਰੇ ਪਾਸੇ ਬੀਤੇ ਦਿਨੀ ਇੱਕ ਇਹ ਵੀ ਮਾਲਵਿੰਦਰ ਸਿੰਘ ਕੰਗ ਦਾ ਕਹਿਣਾ ਹੈ ਵੀ ਸ਼ੀਤਲ ਅੰਗੁਰਾਲ ਦੇ ਉੱਤੇ ਕਿਸੇ ਵੀ ਵਕਤ FIR ਦਰਜ ਹੋ ਸਕਦੀ ਹੈ।
ਦੇਖੋ, 70 ਸਾਲ ਆਜ਼ਾਦੀ ਤੋਂ ਬਾਅਦ, ਮਤਲਬ ਵੈਸੇ ਤਾਂ 75 ਹੋ ਗਏ, ਮੈਂ ਵੈਸੇ ਮੋਟਾ-ਮੋਟਾ ਕਹਿ ਰਿਹਾ, ਕਿਸੇ ਸੂਬੇ ਦੇ ਵਿੱਚ, ਹਿੰਦੁਸਤਾਨ ਦੇ ਕਿਸੇ ਨੁੱਕਰ 'ਚ, ਕਿਸੇ ਸਟੇਟ 'ਚ ਇੰਨੀ ਕਰਪਟ ਸਰਕਾਰ ਨਹੀਂ ਆਈ ਜਿੰਨੀ ਭਗਵੰਤ ਮਾਨ ਜੀ ਦੀ ਕਰਪਟ ਭ੍ਰਸ਼ਟਾਚਾਰ ਸਰਕਾਰ ਹੈ। ਆਪ ਜਿੰਨੀ ਕਰਪਟ ਪਾਰਟੀ ਹੈ, ਕੋਈ ਹੋਰ ਪਾਰਟੀ ਨੇ, ਇਹਨਾਂ ਨੇ ਰਿਕਾਰਡ ਤੋੜਤੇ ਹੈ। ਫਿਰ ਤੁਸੀਂ ਕਹੋਗੇ ਜੀ ਤੁਸੀਂ ਤਾਂ ਰਾਜਨੀਤਿਕ ਲੀਡਰ ਹੋ, ਤੁਸੀਂ ਇਹ ਜਿਹਾ ਸਟੇਟਮੈਂਟ ਦੇਣੀ ਹੈ, ਪਰ ਬਿਲਕੁਲ ਨਹੀਂ। ਆਪਾਂ ਨੂੰ ਸਾਰਿਆਂ ਨੂੰ ਜੁਡੀਸ਼ਰੀ ਦੇ ਵਿੱਚ ਵਿਸ਼ਵਾਸ ਹੈ, ਹੈ ਨਾ, ਬੈਸਟ ਆਪਣੇ ਜੁਡੀਸ਼ਰੀ ਹੈ। ਇਹਨਾਂ ਦੇ ਜਿੰਨੇ ਲੀਡਰ ਨੇ, ਭਾਵੇਂ ਕੇਜਰੀਵਾਲ ਹੋਣ, ਭਾਵੇਂ ਮਨੀਸ਼ ਸਿਸੋਦੀਆ ਹੋਣ, ਭਾਵੇਂ ਜੈਨ ਹੋਣ, ਭਾਵੇਂ ਬਾਕੀ ਇਹਨਾਂ ਦੇ ਮੰਤਰੀ ਹੋਣ, ਸਾਰੇ ਦੇ ਸਾਰੇ ਕਿਸੇ ਨਾ ਕਿਸੇ ਕੇਸ ਦੇ ਵਿੱਚ, ਕਰਪਸ਼ਨ ਦੇ ਕੇਸ ਦੇ ਵਿੱਚ ਅੰਦਰ ਬੈਠੇ ਨੇ, ਔਰ ਕੋਈ ਵੀ ਭਾਵੇਂ ਛੋਟੀ ਕੋਰਟ ਹੋਵੇ ਤੇ ਭਾਵੇਂ ਵੱਡੀ ਕੋਰਟ ਹੋਵੇ, ਕੋਈ ਵੀ ਇਹਨਾਂ ਨੂੰ ਬੇਲ ਦੇਣ ਨੂੰ ਤਿਆਰ ਨਹੀਂ ਹੈ। ਇੱਕ ਇੱਕ ਸਾਲ ਤੋਂ ਉੱਥੇ ਸਿੰਘਾਸਨ ਲਗਾ ਕੇ, ਕਿਉਂਕਿ ਇਹਨਾਂ ਦੇ ਆਪਣੀ ਦਿੱਲੀ ਦੇ ਵਿੱਚ ਸਰਕਾਰ ਹੈ, ਤੇ ਜੇਲ੍ਹ ਨੂੰ ਵੀ ਇਹਨਾਂ ਨੇ ਕਨਵਰਟ ਕਰ ਲਿਆ ਜੀ ਆਪਣੇ ਮਹਿਲਾਂ ਦੇ ਵਿੱਚ। ਉੱਥੇ ਇਹਨਾਂ ਨੂੰ ਮਸਾਲਚੀ ਵੀ ਦਿੰਦੇ ਨੇ, ਲੱਤਾਂ ਲੁੱਤਾਂ ਵੀ ਇਹਨਾਂ ਦੀ ਘੁੱਟ ਦਿੰਦੇ ਨੇ, ਤੇਲ ਤੂਲ ਨਾਲ ਮਾਲਸ਼ਾਂ ਹੁੰਦੀਆਂ। ਇਹ ਫੇਰ ਮੈਂ ਨਹੀਂ ਕਹਿ ਰਿਹਾ ਜੀ, ਇਹ ਸਾਰਾ ਕੁਝ ਕੋਰਟਾਂ ਦੇ ਸਾਹਮਣੇ ਆ ਚੁੱਕਾ ਹੈ, ਵੀਡੀਓ ਇਹਨਾਂ ਦੀ ਬਣ ਚੁੱਕੀ ਹੈ। ਇੰਨੇ ਢੀਠ ਲੋਕ ਨੇ, ਕਿ ਕੋਈ ਬੇਇੱਜ਼ਤੀ ਮਹਿਸੂਸ ਨਹੀਂ ਕਰਦੇ ਕਿ ਬਈ ਸਾਨੂੰ ਕਰਪਸ਼ਨ ਚ ਅੰਦਰ ਕਰਤਾ ਹੈ। ਬੇਲ ਤੋਂ ਬਾਹਰ ਆਉਂਦੇ, ਫਿਰ ਲੋਕਾਂ ਕੋਲ ਚਲੇ ਜਾਂਦੇ ਕਿ ਸਾਡੇ ਵਰਗਾ ਕੋਈ ਕੱਟੜ ਇਮਾਨਦਾਰ ਨਹੀਂ ਹੈ। ਜੇਲ੍ਹ ਚੋਂ ਬਿਆਨ ਦਿੰਦੇ ਨੇ। ਔਰ ਦੂਜਾ ਕਰਪਸ਼ਨ ਦੇਖੋ ਕਿ ਜਿਹੜੇ ਗੋਲਡੀ ਹੈ, ਐਡਾ ਵੱਡਾ ਬਦਮਾਸ਼ ਹੈ, ਬਿਸ਼ਨੋਈ ਹੈ, ਟਾਡਾ ਮਤਲਬ ਸੌਰੀ UAP ਦੇ ਥੱਲੇ ਉਹਨੂੰ ਟੈਰਰਿਸਟ ਡਿਕਲੇਅਰ ਕੀਤਾ ਹੋਇਆ ਹੈ। ਉਹ ਜੇਲ੍ਹ 'ਚ ਬੈਠ ਕੇ ਇੰਟਰਵਿਊ ਦੇ ਦਿੰਦਾ ਹੈ। ਕਿਵੇਂ? ਕਿਉਂਕਿ ਖਿਲਾਇਆ ਜਾਂਦਾ ਹੈ ਕਿਹਨੂੰ? ਉੱਤੇ ਤੱਕ ਕਹਿੰਦੇ ਸੀ ਸਾਰੀ ਸਾਡੀ ਸਪਲਾਈ ਚੇਨ ਹੈ। ਤੇ ਇਹਨਾਂ ਗੈਂਗਸਟਰਾਂ ਨੂੰ ਜਿਹਨੂੰ ਕਹਿੰਦੇ ਸੀ ਅਸੀਂ ਬਿਲਕੁਲ ਸਾਫ਼ ਕਰ ਦਾਂਗੇ, ਜਿਹੜੇ ਇਹ ਕਹਿੰਦੇ ਸੀ ਨਸ਼ਾ ਖਤਮ ਕਰ ਦਾਂਗੇ, ਇਹ ਗੈਂਗਸਟਰਿਜ਼ਮ ਨਸ਼ਾ ਤਾਂ ਬਹੁਤ ਵੱਧ ਗਿਆ। ਵੱਡੇ ਤੋਂ ਵੱਡਾ ਸੰਗੀਤਕਾਰ ਪੰਜਾਬ ਦੇ ਵਿੱਚ ਕਲਚਰ ਹੈ ਆਪਣਾ ਨੱਚਣ ਦਾ, ਗਾਣ ਦਾ, ਅਸੀਂ ਬੜੇ ਪੰਜਾਬੀ ਹਾਂ ਜੀ, ਫੁੱਲ ਆਫ ਐਂਥੂਸੀਆਜ਼ਮ ਹੁੰਦੇ ਹਾਂ। ਉਹਦੇ ਵਿੱਚ ਇੱਕ ਵੱਡਾ ਕਲਾਕਾਰ, ਇੱਕ ਗੀਤਕਾਰ ਗੋਲੀ ਨਾਲ ਮਾਰਿਆ ਜਾਂਦਾ ਹੈ। ਉਹ ਕਿਉਂ? ਉਹਦੀ ਪ੍ਰੋਟੈਕਸ਼ਨ ਵਾਪਸ ਕਿਉਂ ਲਿੱਤੀ ਜਾਂਦੀ ਹੈ? ਮੈਂ ਤਾਂ ਇਹ ਵੀ ਕਹਾਂਗਾ ਕਿ ਵੱਡੀ ਇਨਕੁਆਇਰੀ ਹੋਣੀ ਚਾਹੀਦੀ ਕਿ ਕੀ ਕੋਈ ਕਿਸੇ ਤਰੀਕੇ ਦਾ ਕੰਪੀਟੀਸ਼ਨ ਤਾਂ ਨਹੀਂ ਸੀ, ਕਿਉਂਕਿ ਮਾਨ ਸਾਹਿਬ ਵੀ ਇੱਕ ਬਹੁਤ ਵੱਡੇ ਕਲਾਕਾਰ ਨੇ, ਜਿਨ੍ਹਾਂ ਦਾ ਕਤਲ ਹੋਇਆ ਉਹ ਵੀ ਬੜੇ ਇੱਕ ਵੱਡੇ ਕਲਾਕਾਰ ਨੇ, ਔਰ ਲੋਕੀ ਕਹਿ ਵੀ ਰਹੇ ਨੇ ਕਿ ਪਿੱਛੇ ਦਾ ਕੋਈ ਵੱਡਾ ਰਹੱਸ ਹੈ। ਕਹਿਣ ਦਾ ਮਤਲਬ ਇਹ ਹੈ ਕਿ ਅੱਜ ਕੋਈ ਵੀ ਸੇਫ ਨਹੀਂ ਹੈ। ਲੋਕਾਂ ਦੀਆਂ ਚੇਨਾਂ ਖੋਲ੍ਹੀਆਂ ਜਾਂਦੀਆਂ ਨੇ, ਜਿਹੜੇ ਬਜ਼ੁਰਗ ਨੇ ਉਹ ਬਿਲਕੁਲ ਬੇਵਸ ਨੇ, ਉਹਨਾਂ ਦੇ ਬੱਚੇ ਨੌਕਰੀਆਂ ਨਹੀਂ ਮਿਲਦੀਆਂ, ਬਾਹਰ ਚਲੇ ਜਾ ਰਹੇ ਨੇ। ਐਡੀ ਮਾੜੇ ਹਾਲ ਹੋ ਗਏ ਨੇ ਕਿ ਨੌਕਰੀਆਂ ਕਰਕੇ ਲੋਕੀ ਯੂਕਰੇਨ ਜਾ ਕੇ ਲੜਾਈ ਦੇ ਵਿੱਚ ਭਰਤੀ ਹੋ ਰਹੇ ਨੇ, ਭਾਈ ਸਾਨੂੰ ਦੋ ਪੈਸੇ ਮਿਲ ਜਾਣ, ਭਾਵੇਂ ਜਾਨ ਚਲੀ ਜਾਏ। ਐਸੇ ਭਗਵੰਤ ਮਾਨ ਜੀ ਨੂੰ ਤਾਂ ਮੈਨੂੰ ਕਹਿੰਦੇ ਆ, ਮੈਂ ਤਾਂ ਕਹਿੰਦਾ ਕਿ ਤੁਹਾਨੂੰ ਡੁੱਬ ਕੇ ਮਰ ਜਾਣਾ ਚਾਹੀਦਾ ਹੈ ਜੀ। ਇੰਨਾ ਬੁਰਾ ਹਾਲ ਪੰਜਾਬ ਦਾ ਹੋ ਰਿਹਾ ਹੈ, ਲੇਕਿਨ ਉਹਨਾਂ ਦੇ ਕੋਈ ਰੇਂਗ ਨਹੀਂ ਰਹੀ ਜੀ। ਔਰ ਜਿਸ ਤਰੀਕੇ ਦੇ ਨਾਲ ਉਹ ਆਪਣਾ ਐਸ਼ੋ ਆਰਾਮ ਕਰ ਰਹੇ ਨੇ, 600-700 ਬੰਦੇ ਸਿਕਿਉਰਿਟੀ ਨਾਲ ਚੱਲਦੇ ਨੇ, 100 ਬੰਦਿਆਂ ਦੀ ਉਹਨਾਂ ਦੇ ਨਾਲ ਗੱਡੀਆਂ ਚੱਲਦੀਆਂ ਨੇ, ਰਾਜੇ ਮਹਾਰਾਜਿਆਂ ਵਾਂਗੂ ਰਹਿ ਰਹੇ ਨੇ। ਪਰ ਮੈਨੂੰ ਲੱਗਦਾ 2027 'ਚ ਔਰ ਉਸ ਤੋਂ ਪਹਿਲਾਂ ਜਿਹੜਾ ਟ੍ਰੇਲਰ 10 ਨੂੰ ਮਿਲਣ ਵਾਲਾ ਹੈ, ਇਹ ਇਹਨਾਂ ਨੂੰ ਇੱਕ ਵੱਡਾ ਸਬਕ ਸਿਖਾਏਗਾ।
ਬਿਲਕੁਲ, ਤਾਂ ਤਮਾਮ ਗੱਲਾਂ ਦੇ ਉੱਪਰ ਤੰਜ ਵੀ ਕੱਸੇ ਔਰ ਸਿੱਧੇ ਜਵਾਬ ਜਿਹੜੇ ਨੇ Jagmohan Singh Raju, ਸਾਬਕਾ IAS ਔਰ ਸੀਨੀਅਰ BJP ਆਗੂ ਵੱਲੋਂ ਦਿੱਤੇ ਗਏ ਨੇ। ਸੋ ਕਿਸ ਤਰੀਕੇ ਦੀ ਸਿਆਸਤ ਰਹਿਣ ਵਾਲੀ ਹੈ, 10 ਤਰੀਕ ਨੂੰ ਵੋਟਾਂ ਔਰ 13 ਨੂੰ ਨਤੀਜੇ ਨਿਕਲ ਕੇ ਕਿਹੜਾ ਉਮੀਦਵਾਰ ਨਿਕਲ ਕੇ ਆਉਂਦਾ, ਔਰ ਜਿਸ ਤਰੀਕੇ ਦੇ ਨਾਲ ਇਸ ਆਗੂ ਨੇ ਦੱਸਿਆ ਵੀ ਕਿ ਜਲੰਧਰ ਵੈਸਟ ਵੱਲੋਂ ਲੋਕਾਂ ਦੀ ਕਿਸਮਤ ਕਦੋਂ ਖੁੱਲਦੀ ਹੈ, ਇਹ ਵੀ ਦੇਖਣਾ ਹੋਵੇਗਾ ਔਰ ਸਮਾਂ ਦੱਸੇਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, DainikSavera TV, Jalandhar.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।